ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਰਿਹਾਨਾ। ਰਿਹਾਨਾ ਦਾ ਅਰਥ ਹੁੰਦਾ ਹੈ ਪਰੀਆਂ ਵਰਗੀ ਜਾਂ ਭਾਗਾਂ ਭਰੀ, ਪਰ ਕੁਦਰਤ ਦੇ ਵਿਧੀ ਵਿਧਾਨ ਵਿੱਚ ਕਿਧਰੇ ਵੀ ਇਹ ਨਹੀਂ ਲਿਖਿਆ ਕਿ ਹਰ ਵਾਰ ਬੰਦੇ ਦਾ ਨਸੀਬ ਵੀ ਉਸ ਤੇ ਰੱਖੇ ਗਏ ਨਾਮ ਨਾਲ ਮੇਲ ਖਾਂਦਾ ਹੋਵੇ। ਸਿਵਲ ਹਸਪਤਾਲ ਜਲੰਧਰ ਦੇ ਲਾਵਾਰਿਸ ਵਾਰਡ ਵਿੱਚ ਮਰਨ ਕਿਨਾਰੇ ਪਈ ਰਿਹਾਨਾ ਕਿਸੇ ਪਾਸਿਓਂ ਵੀ ਭਾਗਾਂ ਭਰੀ ਤਾਂ ਨਹੀਂ ਸੀ ਲੱਗ ਰਹੀ। ਲਹੂ ਨਾਲ ਲੱਥ-ਪੱਥ ਕੱਟੀ ਹੋਈ ਸੱਜੀ ਬਾਂਹ, ਨੁੱਚੜ ਚੁੱਕੇ ਲਹੂ ਕਾਰਨ ਜਰਦ ਹੋਇਆ ਚਿਹਰਾ ਤੇ ਚਿਹਰੇ ਤੇ ਫੈਲੀ ਮੁਰਦੇਹਾਨ। ਉਹ ਇੰਨੀ ਕਮਜ਼ੋਰ ਤੇ ਨਿਰਬਲ ਹੋ ਚੁੱਕੀ ਸੀ ਕਿ ਆਪਣੀ ਤਕਲੀਫ ਦੀ ਇੰਤਹਾ ਬਿਆਨ ਕਰਨ ਲਈ ਉਸ ਦੇ ਮੂੰਹੋਂ ਆਹ ਵੀ ਨਹੀਂ ਸੀ ਨਿਕਲ ਰਹੀ। ਹਸਪਤਾਲ ਦੇ ਸਟਾਫ ਵਿੱਚੋਂ ਕਿਸੇ ਨੇ ਵੀ ਉਸ ਦੀ ਮੱਲ੍ਹਮ ਪੱਟੀ ਕਰਨ ਦੀ ਲੋੜ ਹੀ ਨਾ ਸਮਝੀ। ਸ਼ਾਇਦ ਉਹ ਹੋਰ ਥੋੜ੍ਹੀ ਦੇਰ ਤੱਕ ਮੌਤ ਦੇ ਮੂੰਹ ਵਿੱਚ ਚਲੇ ਜਾਣ ਵਾਲੀ ਇਸ ਮਰੀਜ਼ ਉੱਪਰ ਆਪਣਾ ਕੀਮਤੀ ਸਮਾਂ ਤੇ ਮੱਲ੍ਹਮ ਪੱਟੀ ਦਾ ਸਮਾਨ ਖਰਚ ਹੀ ਨਹੀਂ ਕਰਨਾ ਚਾਹੁੰਦੇ ਸਨ। ਇਲਾਜ ਦੀ ਅਣਗਹਿਲੀ, ਹੁੰਮਸ ਭਰੇ ਮੌਸਮ ਤੇ ਰਿਹਾਨਾ ਵਿੱਚ ਜਿਉਣ ਦੀ ਮਰ ਚੁੱਕੀ ਇੱਛਾ ਸ਼ਕਤੀ, ਤਿੰਨਾਂ ਨੇ ਮਿਲ ਕੇ ਉਸ ਦੀ ਬਾਂਹ ਦੇ ਜ਼ਖਮ ਵਿੱਚ ਕੀੜੇ ਚੱਲਣ ਦਾ ਸਬੱਬ ਬਣਾ ਦਿੱਤਾ ਹੋਇਆ ਸੀ। ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚੇ ਗੁਰਪ੍ਰੀਤ ਬਾਈ ਨੂੰ ਜਾਣਕਾਰੀ ਮਿਲੀ ਕਿ ਉਹ ਕੋਈ ਸਮਾਨ ਵੇਚਣ ਲਈ ਕਿਸੇ ਟ੍ਰੇਨ ਵਿੱਚ ਚੜ੍ਹੀ ਸੀ। ਟ੍ਰੇਨ ਦੇ ਡੱਬੇ ਦੇ ਦਰਵਾਜ਼ੇ ਵਿੱਚ ਬੈਠੀ ਨੂੰ ਉਸ ਨੂੰ ਅਚਾਨਕ ਦਿਮਾਗੀ ਦੌਰਾ ਪਿਆ ਤੇ ਉਹ ਬਾਹਰ ਡਿੱਗ ਪਈ। ਕਿਸੇ ਨੇ ਚੈਨ ਖਿੱਚ ਕੇ ਟ੍ਰੇਨ ਨੂੰ ਰੁਕਵਾਇਆ। ਉਦੋਂ ਤੱਕ ਚੱਲਦੀ ਟ੍ਰੇਨ ਵਿੱਚੋਂ ਡਿੱਗਣ ਕਾਰਨ ਉਸ ਦੀ ਸੱਜੀ ਬਾਂਹ ਟੁੱਟ ਕੇ ਨਾਲ ਲਟਕ ਰਹੀ ਸੀ। ਰੇਲਵੇ ਸਟੇਸ਼ਨ ਦੇ ਅਧਿਕਾਰੀ ਉਸ ਨੂੰ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਛੱਡ ਗਏ ਸਨ, ਜਿੱਥੇ ਉਸ ਦੀ ਟੁੱਟੀ ਹੋਈ ਨਾਲ ਲਟਕ ਰਹੀ ਬਾਂਹ ਕੱਟਣੀ ਪਈ ਤੇ ਸਰਜਰੀ ਤੋਂ ਬਾਅਦ ਉਸ ਨੂੰ ਆਰਥੋ ਵਾਰਡ ਵਿੱਚ ਬਦਲ ਦਿੱਤਾ ਗਿਆ। ਉਹ ਦਿਮਾਗੀ ਤੌਰ ਤੇ ਵੀ ਆਪਣੀ ਪਹਿਚਾਣ ਬਾਰੇ ਬਹੁਤ ਜਾਣਕਾਰੀ ਦੇਣ ਤੋਂ ਅਸਮਰੱਥ ਸੀ। ਵਿੱਚ ਵਿੱਚ ਉਸ ਨੂੰ ਦਿਮਾਗੀ ਦੌਰੇ ਵੀ ਪੈਂਦੇ ਸਨ। ਪਿਛਲੇ 52 ਦਿਨਾਂ ਤੋਂ ਉਹ ਹਸਪਤਾਲ ਦੇ ਵਾਰਡ ਵਿੱਚ ਇਸੇ ਤਰ੍ਹਾਂ ਲਾਵਾਰਸ ਲਾਇਲਾਜ ਪਈ ਹੋਈ ਸੀ। ਗੁਰਪ੍ਰੀਤ ਬਾਈ ਵੇਖਦਾ ਹੈ ਕਿ ਉਸ ਦੇ ਜ਼ਖਮ ਵਿੱਚ ਰੀਂਗ ਰਹੇ ਕੀੜੇ ਬਿਲਕੁਲ ਉਸੇ ਤਰ੍ਹਾਂ ਦੇ ਹੀ ਸਨ ਜਿਸ ਤਰ੍ਹਾਂ ਦੇ ਬਾਪੂ ਕੇਸਰ ਸਿੰਘ ਦੇ ਜ਼ਖਮ ਵਿੱਚ ਜਾਂ ਫਿਰ ਜਿਸ ਤਰ੍ਹਾਂ ਗਣੇਸ਼ ਦੇ ਜ਼ਖਮਾਂ ਵਿੱਚ, ਕਿਉਂਕਿ ਕੀੜਿਆਂ ਦਾ ਆਪਣਾ ਕੋਈ ਵੱਖਰਾ ਮਜ਼ਹਬ ਨਹੀਂ ਹੁੰਦਾ। ਇੰਨਾ ਜ਼ਰੂਰ ਹੈ ਕਿ ਕੀੜੇ ਪਹਿਲਾਂ ਸਮਾਜ ਦੀ ਜ਼ਿਹਨੀਅਤ ਨੂੰ ਪਏ ਹੁੰਦੇ ਨੇ ਤੇ ਫਿਰ ਕਿਸੇ ਇਨਸਾਨ ਨੂੰ ਪੈਂਦੇ ਹਨ। ਉਸਨੇ ਜਦ ਹਸਪਤਾਲ ਦੇ ਸਟਾਫ ਦਾ ਧਿਆਨ ਰਿਹਾਨਾ ਦੀ ਦੁਰਦਸ਼ਾ ਵੱਲ ਦਿਵਾਉਣਾ ਚਾਹਿਆ ਤਾਂ ਪਹਿਲਾਂ ਉਹਨਾਂ ਵੱਲੋਂ ਸਹਿਯੋਗ ਦੀ ਥਾਂ ਬਹਿਸ ਤੇ ਆਨਾਕਾਨੀ ਵਾਲਾ ਰਵੱਈਆ ਹੀ ਅਪਣਾਇਆ ਗਿਆ। ਪਰ ਲਗਾਤਾਰ ਜੱਦੋ-ਜਹਿਦ ਤੇ ਕਾਰਵਾਈ ਕਰਨ ਦਾ ਇੰਨਾ ਕੁ ਨਤੀਜਾ ਤਾਂ ਜ਼ਰੂਰ ਨਿਕਲਿਆ ਕਿ ਉਸ ਦੇ ਜ਼ਖਮ ਦੀ ਤੇ ਉਸ ਦੀ ਸਾਫ਼ ਸਫਾਈ ਮਗਰੋਂ ਉਸ ਦੇ ਕੱਪੜੇ ਬਦਲੇ ਗਏ ਤੇ ਮੱਲ੍ਹਮ ਪੱਟੀ ਕਰਕੇ ਡ੍ਰਿਪ ਲਗਾ ਦਿੱਤੀ ਗਈ। ਕੁਝ ਸਮਾਜ ਸੇਵੀ ਲੋਕਾਂ ਨੇ ਉੱਥੇ ਪਹੁੰਚ ਕੇ ਉਸ ਦੇ ਖਾਣ ਪੀਣ ਦਾ ਇੰਤਜ਼ਾਮ ਵੀ ਕੀਤਾ। ਗੁਰਪ੍ਰੀਤ ਬਾਈ ਚਾਹੁੰਦੇ ਸਨ ਕਿ ਘੱਟੋ ਘੱਟ ਜੇ ਉਸ ਦੀ ਇੱਥੇ ਦੇਖਭਾਲ ਨਹੀਂ ਹੋ ਸਕਦੀ ਤਾਂ ਉਸ ਨੂੰ ਛੁੱਟੀ ਦੇ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਵੇ ਤਾਂ ਕਿ ਉਹ ਲੁਧਿਆਣੇ ਦੇ ਕਿਸੇ ਚੰਗੇ ਹਸਪਤਾਲ ਵਿੱਚ ਉਸ ਦਾ ਇਲਾਜ ਕਰਵਾ ਸਕਣ।
ਇਸ ਨੂੰ ਸਿਹਤ ਵਿਭਾਗ ਦੀ ਨਲਾਇਕੀ ਕਹੀਏ ਜਾਂ ਮਜਬੂਰੀ ਕਿ ਇੱਕ ਲਾਵਾਰਸ ਦਾ ਵਾਰਸ ਬਣਨ ਲਈ ਵੀ ਗੁਰਪ੍ਰੀਤ ਨੂੰ 48 ਘੰਟੇ ਦਾ ਸਮਾਂ ਲੱਗਿਆ। ਬਹੁਤ ਜਦੋਜਹਿਦ ਮਗਰੋਂ ਛੁੱਟੀ ਕਰਵਾ ਕੇ ਰਿਹਾਨਾ ਨੂੰ 14 ਸਤੰਬਰ 2017 ਨੂੰ ਸਿਵਲ ਹਸਪਤਾਲ ਜਲੰਧਰ ਤੋਂ ਲੁਧਿਆਣੇ ਦੇ ਬਹੁਤ ਚੰਗੇ ਹਸਪਤਾਲ ਵਿੱਚ ਦਾਖਲ ਕਰਵਾ ਕੇ ਉਸ ਦੀ ਕੱਟੀ ਹੋਈ ਬਾਂਹ ਦੇ ਜ਼ਖਮ ਦਾ ਇਲਾਜ ਕਰਵਾਇਆ ਗਿਆ। ਕੀੜੇ ਪੈ ਜਾਣ ਕਾਰਨ ਬਾਂਹ ਦਾ ਕੁਝ ਹੋਰ ਹਿੱਸਾ ਵੀ ਕੱਟਣਾ ਪਿਆ। ਜੇ ਨਾ ਕੱਟਣਾ ਪਿਆ ਹੁੰਦਾ ਤਾਂ ਉਸ ਦੀ ਬਾਂਹ ਦੇ ਅੱਗੇ ਬਣਾਉਟੀ ਬਾਜੂ ਲਗਾ ਕੇ ਉਸ ਦਾ ਜੀਵਨ ਹੋਰ ਸੁਖਾਲਾ ਬਣਾਇਆ ਜਾ ਸਕਦਾ ਸੀ। ਇੱਕ ਆਪਰੇਸ਼ਨ ਉਸ ਦੇ ਸਿਰ ਦਾ ਵੀ ਹੋਇਆ, ਜਿਸ ਤੋਂ ਬਾਅਦ ਉਸ ਨੂੰ ਦਿਮਾਗੀ ਦੌਰੇ ਪੈਣੇ ਬੰਦ ਹੋ ਗਏ। ਦਿਨਾਂ ਵਿੱਚ ਹੀ ਉਹ ਤੰਦਰੁਸਤੀ ਵੱਲ ਵਧਦੀ ਹੋਈ ਮੁੜ ਜ਼ਿੰਦਗੀ ਦੀ ਰਾਹੇ ਪੈ ਗਈ। ਬਹੁਤਾ ਪੁੱਛਣ ਤੇ ਵੀ ਰਿਹਾਨਾ ਆਪਣੀ ਜ਼ਿੰਦਗੀ ਦੇ ਪਿਛੋਕੜ ਬਾਰੇ ਬਹੁਤਾ ਕੁਝ ਦੱਸਣ ਲਈ ਰਾਜ਼ੀ ਨਹੀਂ ਹੁੰਦੀ। ਇੰਨਾ ਕੁ ਹੀ ਦੱਸਦੀ ਹੈ ਕਿ ਉਸ ਦਾ ਪਿਛੋਕੜ ਰਾਜਸਥਾਨ ਦਾ ਹੈ ਤੇ ਉਸ ਦਾ ਘਰ ਵਾਲਾ ਜਮੀਲ ਉਸ ਨਾਲ ਅਕਸਰ ਲੜਾਈ ਝਗੜਾ ਕਰਦਾ ਸੀ। ਪਰ ਕਾਇਨਾਤ ਦੀ ਕਲਮ ਉੱਤੇ ਹੈਰਾਨੀ ਜ਼ਰੂਰ ਹੁੰਦੀ ਹੈ, ਜਿਸ ਨੇ ਇੱਕ ਮੁਸਲਿਮ ਸਮਾਜ ਵਿੱਚ ਜੰਮੀ ਪਲੀ ਰਿਹਾਨਾ ਨੂੰ ਹਿੰਦੁਸਤਾਨ ਦੇ ਹਿੰਦੂ ਬਹੁਗਿਣਤੀ ਵਾਲੇ ਸੂਬਿਆਂ ਵਿੱਚੋਂ ਲਿਆ ਕੇ ਸਿੱਖੀ ਕਦਰਾਂ ਕੀਮਤਾਂ ਅਨੁਸਾਰ ਜੰਮੇ ਪਲੇ ਗੁਰਪ੍ਰੀਤ ਬਾਈ ਦੇ ਸੁਪਨਿਆਂ ਦੇ ਘਰ ਦੀ ਵਾਸੀ ਬਣਾਉਣ ਦੀ ਖੇਡ ਰਚੀ। ਇਸ ਸਮੇਂ ਇੱਕ ਬਾਂਹ ਨਾ ਹੋਣ ਦੇ ਬਾਵਜੂਦ ਵੀ ਉਹ ਤੰਦਰੁਸਤ ਜ਼ਿੰਦਗੀ ਜਿਉ ਰਹੀ ਹੈ। ਕਿੱਥੇ ਉਹ ਹਸਪਤਾਲ ਦੇ ਬੈੱਡ ਤੇ ਪਈ ਹੋਈ ਆਪਣੀ ਮੌਤ ਦੀਆਂ ਘੜੀਆਂ ਗਿਣ ਰਹੀ ਸੀ। ਇਹ ਤਬਦੀਲੀ ਸਿਰਫ ਰਿਹਾਨਾ ਦੀ ਜ਼ਿੰਦਗੀ ਵਿੱਚ ਹੀ ਨਹੀਂ ਸੀ ਵਾਪਰੀ, ਬਲਕਿ ਗੁਰਪ੍ਰੀਤ ਬਾਈ ਸਮੇਤ ਮਨੁੱਖਤਾ ਦੀ ਸੇਵਾ ਸੰਸਥਾ ਦੀ ਸਾਰੀ ਟੀਮ ਨੂੰ ਰਿਹਾਨਾ ਦੀ ਅੱਖੀਂ ਦੇਖੀ ਕਹਾਣੀ ਵੇਖ ਕੇ ਉਤਸ਼ਾਹ ਮਿਲਿਆ ਕਿ ਇੱਕ ਇਨਸਾਨ ਜੇ ਦੂਸਰੇ ਇਨਸਾਨ ਦੀ ਔਖੇ ਵੇਲੇ ਵਿੱਚ ਬਾਂਹ ਫੜ ਲਵੇ ਤਾਂ ਅਸੰਭਵ ਤੋਂ ਸੰਭਵ ਤੱਕ ਦਾ ਪੈਂਡਾ ਤੈਅ ਕੀਤਾ ਜਾ ਸਕਦਾ ਹੈ।